ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਵਿਖੇ ਬੈਂਕ ਵਾਲੀ ਗਲੀ ਦੇ ਵਿੱਚ ਸ਼ਿਵ ਸ਼ਕਤੀ ਮੈਡੀਕਲ ਹਾਲ ਦਾ ਗੱਲਾ ਤੋੜ ਕੇ ਦਿਨ ਦਿਹਾੜੇ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਇਹਨਾਂ ਚੋਰੀਆਂ ਨੂੰ ਲੈ ਕੇ ਸ਼ਹਿਰ ਭਿੱਖੀ ਦੇ ਆਮ ਲੋਕਾਂ ਵਿੱਚ ਸਹਿਮ ਅਤੇ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ। ਇਸ ਚੋਰੀ ਦੀ ਸਾਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ ਹੈ ਤੇ ਥਾਣਾ ਭਿੱਖੀ ਦੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਡਾਕਟਰ ਸਾਹਿਬ, ਚੋਰੀ ਹੋਈ ਹੈ ਅੱਜ ਆਪਣੇ ਦੁਕਾਨ ਦੇ ਉੱਪਰ, ਕਿੱਦਾਂ ਹੋਈ ਹੈ, ਕੀ ਕੁਛ ਲੈ ਕੇ ਗਏ?
ਮੈਂ ਮੱਖਣ ਲਾਲ ਜੀ, ਸ਼ਿਵ ਸ਼ਕਤੀ ਮੈਡੀਕਲ ਹਾਲ ਕਰਦਾ ਬੈਂਕ ਦੇ ਵਾਲੀ ਗਲੀ ਦੇ ਵਿੱਚ। ਦਿਨੇ ਦੁਪਹਿਰੇ ਅੱਜ 2 ਵਜੇ, 1:45 ਵਜੇ ਤੋਂ ਲੈ ਕੇ 2:30 ਵਜੇ ਦੇ ਦਰਮਿਆਨ ਇਹ ਵਾਕਾ ਹੋਇਆ ਹੈ। ਮੈਂ ਘਰੇ ਰੋਟੀ ਖਾਣ ਗਿਆ ਹੋਇਆ ਸੀ। ਮੇਰਾ ਬਾਹਰਲਾ ਸ਼ੀਸ਼ਾ ਧੱਕ ਕੇ ਅੰਦਰ ਨੂੰ ਕਰਕੇ ਤੋੜ ਕੇ ਅੰਦਰ ਵੜ ਗਏ। ਇੱਕ ਬੰਦਾ ਬਾਹਰ ਖੜ੍ਹਾ ਸੀ, ਕਹਿੰਦੇ ਨੇ ਲੋਕ ਲੰਘਣ ਦੇ ਵੜਦੇ ਵਾਲੇ, ਇੱਕ ਅੰਦਰ ਸੀ। ਅੰਦਰ ਲੋਕਰ ਦਰਾਜ ਤੋੜ ਕੇ ਉਹ 'ਚੋਂ ਪੈਸੇ ਚੱਕ ਲਏ। ਅਤੇ ਦਿਨ ਦਿਹਾੜੇ ਦੀ ਗੱਲ ਹੈ ਜੀ, ਬਹੁਤ ਦੁੱਖ ਦੀ ਗੱਲ ਹੈ ਇਹ। ਸਾਡੇ ਨਾਲ ਇਸ ਤਰ੍ਹਾਂ ਦੇ ਵਾਕੇ ਕੱਲ੍ਹ ਵੀ ਇਸੇ ਗਲੀ 'ਚ ਇੱਕ ਵਾਕਾ ਇਸ ਤਰ੍ਹਾਂ ਦਾ ਹੋਇਆ, ਕੋਈ ਕਾਰਵਾਈ ਨਹੀਂ ਹੋ ਰਹੀ। ਜਾਨੀ ਮਾਲੀ ਨੁਕਸਾਨ ਦਾ ਬਹੁਤ ਡਰ ਰਹਿੰਦਾ ਹੈ ਅਤੇ ਮੇਰਾ ਨੁਕਸਾਨ ਹੋ ਗਿਆ ਜੀ। ਮੈਨੂੰ ਇਹ ਹੈ ਵੀ ਸਖਤ ਤੋਂ ਸਖਤ ਕੋਈ ਕਾਰਵਾਈ ਕੀਤੀ ਜਾਵੇ, ਬੰਦੇ ਲੱਭੇ ਜਾਣ ਇਹ ਜਿਹੜੇ ਵੀ ਇਸ ਤਰ੍ਹਾਂ ਦੇ ਘਿਨਾਉਣੀ ਹਰਕਤ ਕਰਦੇ ਆ। ਸਾਰੀ ਮੰਡੀ ਦੇ ਨੱਕ 'ਚ ਦਮ ਆਇਆ ਪਿਆ।
Aone punjabi tv ਦੇ ਲਈ ਭਿੱਖੀ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ। ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜ਼ਿਲ੍ਹਾ ਮਾਨਸਾ ਦੇ ਕਸਬਾ ਭਿੱਖੀ ਵਿਖੇ ਬੈਂਕ ਵਾਲੀ ਗਲੀ ਦੇ ਵਿੱਚ ਸ਼ਿਵ ਸ਼ਕਤੀ ਮੈਡੀਕਲ ਹਾਲ ਦਾ ਗੱਲਾ ਤੋੜ ਕੇ ਦਿਨ ਦਿਹਾੜੇ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਇਹਨਾਂ ਚੋਰੀਆਂ ਨੂੰ ਲੈ ਕੇ ਸ਼ਹਿਰ ਭਿੱਖੀ ਦੇ ਆਮ ਲੋਕਾਂ ਵਿੱਚ ਸਹਿਮ ਅਤੇ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ। ਇਸ ਚੋਰੀ ਦੀ ਸਾਰੀ ਵਾਰਦਾਤ CCTV ਕੈਮਰੇ ਵਿੱਚ ਕੈਦ ਹੋ ਗਈ ਹੈ ਤੇ ਥਾਣਾ ਭਿੱਖੀ ਦੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਡਾਕਟਰ ਸਾਹਿਬ, ਚੋਰੀ ਹੋਈ ਹੈ ਅੱਜ ਆਪਣੇ ਦੁਕਾਨ ਦੇ ਉੱਪਰ, ਕਿੱਦਾਂ ਹੋਈ ਹੈ, ਕੀ ਕੁਛ ਲੈ ਕੇ ਗਏ?
ਮੈਂ ਮੱਖਣ ਲਾਲ ਜੀ, ਸ਼ਿਵ ਸ਼ਕਤੀ ਮੈਡੀਕਲ ਹਾਲ ਕਰਦਾ ਬੈਂਕ ਦੇ ਵਾਲੀ ਗਲੀ ਦੇ ਵਿੱਚ। ਦਿਨੇ ਦੁਪਹਿਰੇ ਅੱਜ 2 ਵਜੇ, 1:45 ਵਜੇ ਤੋਂ ਲੈ ਕੇ 2:30 ਵਜੇ ਦੇ ਦਰਮਿਆਨ ਇਹ ਵਾਕਾ ਹੋਇਆ ਹੈ। ਮੈਂ ਘਰੇ ਰੋਟੀ ਖਾਣ ਗਿਆ ਹੋਇਆ ਸੀ। ਮੇਰਾ ਬਾਹਰਲਾ ਸ਼ੀਸ਼ਾ ਧੱਕ ਕੇ ਅੰਦਰ ਨੂੰ ਕਰਕੇ ਤੋੜ ਕੇ ਅੰਦਰ ਵੜ ਗਏ। ਇੱਕ ਬੰਦਾ ਬਾਹਰ ਖੜ੍ਹਾ ਸੀ, ਕਹਿੰਦੇ ਨੇ ਲੋਕ ਲੰਘਣ ਦੇ ਵੜਦੇ ਵਾਲੇ, ਇੱਕ ਅੰਦਰ ਸੀ। ਅੰਦਰ ਲੋਕਰ ਦਰਾਜ ਤੋੜ ਕੇ ਉਹ 'ਚੋਂ ਪੈਸੇ ਚੱਕ ਲਏ। ਅਤੇ ਦਿਨ ਦਿਹਾੜੇ ਦੀ ਗੱਲ ਹੈ ਜੀ, ਬਹੁਤ ਦੁੱਖ ਦੀ ਗੱਲ ਹੈ ਇਹ। ਸਾਡੇ ਨਾਲ ਇਸ ਤਰ੍ਹਾਂ ਦੇ ਵਾਕੇ ਕੱਲ੍ਹ ਵੀ ਇਸੇ ਗਲੀ 'ਚ ਇੱਕ ਵਾਕਾ ਇਸ ਤਰ੍ਹਾਂ ਦਾ ਹੋਇਆ, ਕੋਈ ਕਾਰਵਾਈ ਨਹੀਂ ਹੋ ਰਹੀ। ਜਾਨੀ ਮਾਲੀ ਨੁਕਸਾਨ ਦਾ ਬਹੁਤ ਡਰ ਰਹਿੰਦਾ ਹੈ ਅਤੇ ਮੇਰਾ ਨੁਕਸਾਨ ਹੋ ਗਿਆ ਜੀ। ਮੈਨੂੰ ਇਹ ਹੈ ਵੀ ਸਖਤ ਤੋਂ ਸਖਤ ਕੋਈ ਕਾਰਵਾਈ ਕੀਤੀ ਜਾਵੇ, ਬੰਦੇ ਲੱਭੇ ਜਾਣ ਇਹ ਜਿਹੜੇ ਵੀ ਇਸ ਤਰ੍ਹਾਂ ਦੇ ਘਿਨਾਉਣੀ ਹਰਕਤ ਕਰਦੇ ਆ। ਸਾਰੀ ਮੰਡੀ ਦੇ ਨੱਕ 'ਚ ਦਮ ਆਇਆ ਪਿਆ।
Aone punjabi tv ਦੇ ਲਈ ਭਿੱਖੀ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ।